ਜਗਦੀਰ ਕਿਵੇਂ ਠਾਕ ਵਧੀ ਬਾਈ ਰਾਮ ਤੂੰ ਅੱਛਾ ਬਾਈ ਜਗਦੀਰ ਅੱਜ ਆਪਣੇ ਪਿੰਡ ਦੀ ਗੱਲ ਕਰ ਲੀਏ ਪਿੰਡ ਕਿਹੜਾ ਹੈ ਬਾਈ ਜੀ ਆਪਣਾ ਕਲੇਰੀਆ ਜ਼ਿਲ੍ਹਾ ਮਾਨਸਾ ਤਹਿਸੀਲ ਬੁਲਾਡਾ ਬੁਲਾਡੇ ਤੋਂ 8 ਕਿਲੋਮੀਟਰ ਤੇ ਮਾਨਸਾ ਤੋਂ 10 ਕਿਲੋਮੀਟਰ ਅੱਛਾ ਜਗਦੀਰ ਅੱਜ ਆਪਣੇ ਕੋਲ 4 ਆ ਗਈਆਂ ਟੁਕੜਾ ਕੱਬਣਾ ਤੇਰੀ ਯਾਰ ਇੱਕ ਪਹਿਲਾਂ ਪਾਈ ਸੀ ਮੈਂ ਬਹੁਤ ਬਾਈ ਮੱਜਾਂ ਦੀ ਡਿਮਾਂਡ ਹੋਈ ਬਹੁਤ ਮੰਗੀਆਂ 20 ਮਿੰਟਾਂ 'ਚ ਆਪਣੀਆਂ ਮੱਜਾਂ ਸੇਲ ਹੋ ਗਈਆਂ ਬਾਈ ਜੀ ਕਮਾਲ ਦੀ ਗੱਲ ਹੈ ਬਹੁਤ ਜ਼ਿਆਦਾ 10-1000 ਰੁਪਏ ਆਪਣੀਆਂ ਮੱਜਾਂ ਦਾ ਉਰੀ ਨਫਾ ਕੈਮਰੇ ਆਪਣੇ ਲੱਗੇ ਹੋ ਨੇ ਕੀ ਕਿਤਾ ਉਰੇ ਅੱਛਾ ਬੰਦਿਆਂ ਨੇ ਦਿੱਤੀ ਅੱਛਾ ਆਪਾਂ ਨੇ ਕੋਈ ਤਰਾਜ ਨਹੀਂ ਆਪਾਂ ਕਹਿਤਾ ਸੀ ਵੀ ਦੇ ਸਕਦੇ ਹਾਂ ਕੋਈ ਕਰਨੀ ਆਪਾਂ ਨੂੰ ਹਾਂ ਤੇ ਜੇ ਹੁਣ ਕੋਈ ਭਰਾ ਆਏ ਆਖੇ ਵੀ ਯਾਰ ਇਹ ਗੱਪ ਮਾਰਦਾ ਜਗਤੀਰ ਬਾਈ ਆਪਣੇ ਕੈਮਰੇ ਲੱਗੇ ਹੋਏ ਨੇ ਹਾਂ ਰਿਕਾਰਡ ਆ ਸਾਰਾ ਕੁਝ ਜਿਹੜੇ ਬੰਦੇ ਅੱਜ ਵੀ ਮੰਗੀ ਜਾਂਦੇ ਨੇ ਮਾਨਸਾ ਹੀ ਬੰਦੇ ਨੇ ਫੋਨ ਕਰਿਆ 25 ਮੱਝ ਦੇ ਟੁਕੜ ਗੱਬਣਾ ਅੱਛਾ ਕਹਿੰਦਾ 90 ਕਿਲੇ ਠੇਕੇ ਤੇ ਲੈਂਦਾ ਮੈਂ ਠੇਕੇ ਤੇ ਨਹੀਂ ਲੈਂਦਾ ਅੱਛਾ ਵੀ ਇੰਨਾ ਕੰਮ ਮਤਲਬ ਵੀ ਲੈਣੀਆਂ ਕਹਿੰਦਾ ਫੱਗਣ ਚੇਤ ਵਾਲੀਆਂ ਨੇ ਠੇਕੇ ਤੇ ਜ਼ਮੀਨ ਲੈਣ ਨਾਲ ਉਹ ਮੱਝ ਟੁਕੜ ਗ ਬਣਾ ਕੇ ਆ ਉਹ ਤਾਂ ਆਪਾਂ ਨੇ ਉਹਦੇ ਵੀ ਕਿਹਾ ਸੀ ਟੁਕੜ ਗ ਬਣਾ ਮੈਨੂੰ ਵੀ ਵੈਸੇ ਮੈਸ ਇਕਦਾ ਸਾਬਰਾ ਇੱਕ ਰਿਸਕ ਆ ਰਿਸਕ ਤਾਂ ਹਰ ਇੱਕ ਚੀਜ਼ ਚ ਆਪਣੀ ਜ਼ਿੰਦਗੀ ਆਪਾਂ ਦੇ ਪਾਸੇ ਆਸ ਜਾਨ ਸਾਰਾ ਕਸ ਜੀ ਹੈ ਸਾਂਹਲੀ ਜੀ ਇਹ ਜੇ ਰਿਸਕ ਜ਼ਰੂਰ ਆ ਪਰ ਇਹ ਘਾਟੇ ਵਾਲਾ ਸੌਦਾ ਨਹੀਂ ਸੱਜਰ ਮੱਜਾ ਉਹ ਘਟ ਜੂਗੀ ਇੱਕ ਨੇ ਘਟਣਾ ਨਹੀਂ ਠੀਕ ਹੈ ਗੱਲ ਆ ਜਾ ਫਿਰ ਕਰ ਆਪਾਂ ਦਿਖਾਈਏ ਜਿਹੜੀ ਤੇਰੀ ਆਹ ਝੋਟੀ ਆ ਗਈ ਇਹ ਪਹਿਲੇ ਨੰਬਰ ਦੇ ਉੱਤੇ ਦੇਖ ਬੇਲ ਦੀ ਵੀ ਚੰਗੀ ਆ ਕੱਦ ਕਾਠ ਵੀ ਚੰਗਾ ਆ ਗਿਆ ਇਹਦਾ ਪਹਿਲਾਂ ਤਾਂ ਮੈਨੂੰ ਐਂ ਦੱਸ ਨੇੜੇ ਹੋ ਕੇ ਵੀ ਸੂਆ ਕਿਹੜਾ ਆ ਗਿਆ ਇਹਦਾ ਇਹ ਬਾਈ ਸੂਆ ਦੂਜਾ ਅਰੀਜਨਲ ਸੂਗੀ ਹਾਂ ਖਾਸ ਹਰਿਆਣੇ ਦੀ ਝੋਟੀ ਆ ਇਹ ਅੱਛਾ ਮਾਗਰੇ ਦੇ ਕੱਟੀ ਚ ਉੱਥੇ ਆਪਾਂ ਨੇ 8 ਕਿਲੋ ਦ ਉਹਨੇ ਬੰਦਿਆਂ ਨੇ ਕੱਟੀ ਦਿੰਦੇ ਨਹੀਂ ਹਰਿਆਣੇ ਵਾਲੇ ਅੱਛਾ ਕਿਉਂ ਕੱਟੀ ਦੇਣ ਵੀ ਕਿਵੇਂ ਆਪ ਸਾਰੇ ਨੂੰ ਦੁੱਧ 5 ਕਿਲੋ ਇੱਕ ਦਿਨ ਦਾ ਪਿਆਉਂਦੇ ਨੇ 40 ਇਹਦਾ ਬੱਸ ਹੁਣ ਦੁੱਧ ਪਿਆ ਦਿੰਦੇ ਨੇ ਉਹ ਅੱਛਾ ਆਪਾਂ ਕੱਟੀ ਭਾਲਦੇ ਆ 15 ਦੀ ਠੀਕ ਐ ਪੜਤ ਤਾਣੀ ਕਹਿੰਦਾ ਤੇ ਬਾਕੀ ਸਿਰੇ 8 ਕਿਲੋ ਉੱਥੇ ਚੁਆਈ 17.5 ਕਿਲੋ ਇਹਦਾ ਦੁੱਧ ਤਿੰਨ ਡਾਂਗ ਚਵਾਈ ਹੋਈ ਹੈ ਆਪਣੇ ਬੰਦਿਆਂ ਨੇ ਵੀਡੀਓ ਦਿੱਤੀ ਸੀ ਆਪਾਂ ਦੇਖੀਏ ਫੇਰ ਲੈਂਦੀ ਆ ਚੰਗਾ ਸਾਰਾ ਰਿਕਾਰਡ ਦੇ ਚਵਾਈ ਹੋਈ ਵੀ ਹੈ ਜੀ 17.5 ਤੇ ਹੁਣ ਕਿੰਨਾ ਵਸੂਆ ਹੋਊਗੀ ਇਹ ਦੂਜਾ ਸੂਆ ਬਈ ਰਜਣਾ 2.5 ਮਹੀਨਾ ਦੀ ਗੱਪਣਾ ਹੈ 2.5 ਮਹੀਨਾ ਦੀ ਗੱਪਣਾ ਚੈੱਕ ਪਾਸ ਚੈੱਕ ਪਾਸ ਲੈ ਵੀ ਮਿੱਤਰੋ ਅਸੀਂ ਬੇਨਤੀ ਕਰਦੇ ਆ ਆਪਦਾ ਡਾਕਟਰ ਇੱਥੇ ਲੈ ਕੇ ਆਇਓ ਨਾਲ ਆਪਦਾ ਤੇ ਚੈੱਕ ਪਾਸ ਕਰਾ ਕੇ ਲੈ ਜਾਓ ਲੈ ਵੀ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਤਾਈ ਮਹੀਨਿਆਂ ਦੀ ਕਨਫਰਮ ਆ ਤੇ ਹੁਣ ਜਿਹੜਾ ਹੈਗਾ ਦੁੱਧ ਦੁੱਧ ਬਈ 4 ਕਿਲੋ ਆਪਾਂ ਇੱਕੇ ਟਾਈਮ 'ਚ ਉਹਨਾ ਟੀਕਾ ਨਹੀਂ ਲਾਉਂਦੇ ਤੜਕੇ ਵੇਲੇ ਠੀਕ ਆ ਦੋਨੇ ਟਾਈਮ 'ਤੇ ਕੁਝ ਨਹੀਂ ਕਹਿੰਦੀ ਇਹਨਾ ਟੀਕਾ ਲਵਾਵੇ ਪਰ ਆਪਾਂ ਦਾ ਦੁੱਧ ਦਾ ਸਰਕਲ ਤੜਕੇ ਵੇਲੇ ਪਾਉਣਾ ਡੈਰੀ 'ਚ ਠੀਕ ਆ ਕਿ ਆਪਾਂ ਡੈਰੀ 'ਚ ਦੁੱਧ ਪਾਉਣਾ ਲੈ ਵੀ ਆ ਜਾਕਰ ਬਾਹਰ ਲਿਆ ਲੋ ਵੀ ਆ ਚੈੱਕ ਕਰ ਲੋ ਅ ਚੰਗੇ ਕਦ ਕਾਠ ਵਾਲੀ 2.5 ਮਹੀਨਿਆਂ ਦੀ ਧੋਕੜ ਗੱਬਣ ਆ ਗਈ ਮੈਂ ਲੇਵਾ ਤੁਹਾਨੂੰ ਦਿਖਾ ਦਣਾ ਲੇਵੇ ਤੋਂ ਜਿਹੜੀ ਹੈਗੀਆਂ ਨਾ ਇਹ ਛੋਟੀ ਸਾਫ ਸੁਥਰੇ ਲੇਵੇ ਵਾਲੀ ਆਪਾਂ ਕਹਿ ਸਕਦੇ ਆ ਬਾਕੀ ਜਿਹੜਾ ਭਰਾ ਕੋਈ ਇੱਥੇ ਆਊ ਖਾਨ ਲੱਗਿਆ ਲੈਵੇ ਨੂੰ ਹਨਾ ਉਹ ਵੀ ਪੂਰੇ ਗੈਪ ਤੇ ਆਹ ਦੇਖ ਲਓ ਹੁਣ ਤੁਸੀਂ ਲੈ ਚੱਲ ਕਰਾ ਜਗਤੀ ਰਹੇ ਕਿ ਕੀ ਰੇਟ ਕਰਤਾ ਇਹਦਾ ਇਹਦਾ ਭਾਈ ਜੀ ਰੇਟ ਤਾਂ ਲੱਖ ਕਰਾ ਲਓ 95 ਕਰਾ ਲਓ 93000 ਦੀ ਹਾਂ ਨਾ ਦੇਣੀ ਹੈ ਕਿੰਨੇ ਦੀ 93 ਦੀ 93 ਦੀ ਹਾਂਜੀ ਹਾਂਜੀ ਤੇ ਦੁੱਧ ਜਿਹੜਾ ਹੈਗਾ ਗਾਰੰਟੀ ਦੁੱਧ ਭਾਈ ਗਾਰੰਟੀ 4 ਕਿਲੋ ਥਾਣਾ ਦੀ ਭਾਰ ਦੀ ਸਭ ਕੁਝ ਆਸੀ ਗਾਰੰਟੀ ਆ ਚਵਾਈ ਇਹਦੀ ਮੁੱਠੀ ਵਾਲਾਂ ਥਾਣਾ ਪੋਲੀਓ ਭੂਖ ਵਾਰੀ ਪਹਿਲੇ ਸੂਏ ਦਿੱਤਾ ਫਿਰ ਇਹਨੇ 17 ਹਾਂ ਹਾਂ ਬਾਈ ਦਿੱਤਾ ਕਮਾਲ ਦੀ ਗੱਲ ਹੈ ਯਾਰ ਬਾਈ ਰਿਕਾਰਡ ਆ ਸਾਰਾ ਕੁਝ ਪੈਦਾ ਆਪਣਾ ਕੋਲ ਇਹ ਬੰਦੇ ਨਾਲ ਗੱਲ ਕਰਾ ਦੇਗਾ ਉਹਨਾਂ ਨੂੰ ਬਾਈ ਗੱਲ ਮੇਰੇ ਕੋ ਵੀਡੀਓ ਸਾਰਾ ਕੁਝ ਹੈ ਅੱਛਾ ਹਾਂ ਤੇ ਜੇ ਬੰਦਾ ਇਹਦੀ ਆਪਾਂ ਨੂੰ ਕੱਟੀ ਦਵਾ ਲਵੇ ਅੱਜ ਵੀ 40000 ਦਿੰਨੇ ਵੇ ਨਾ ਵਗ ਜਲੇ ਕੱਟੀ ਦਵਾ ਲਵੇ ਠੀਕ ਆ ਗੱਲ ਆ ਜਾ ਫਿਰ ਕਿਹਦਾ ਇਹ ਜਿਹੜੀ ਤੇਰੀ ਦੂਜੇ ਨੰਬਰ ਵਾਲੀ ਝੋਟੀ ਆ ਗਈ ਆਹ ਇਹ ਇਹਦਾ ਸੂਆ ਦੱਸ ਇਹ ਵੀ ਬਾਈ ਦੂਜੇ ਸੂਏ ਸੂਗੀ ਅੱਛਾ ਦੂਜੇ ਸੂਏ ਠੀਕ ਆ ਦੂਜਾ ਸੂਆ ਸੂ ਗਈ ਤੇ ਕੈ ਮਹੀਨੇ ਦੀ ਗੱਭਣ ਆ ਗਈ ਇਹ ਬਈ 5 ਦੀ ਗੱਭਣਾ 5 ਦੀ ਗੱਭਣਾ ਥੋੜਾ ਸਿੰਗ ਜ਼ਰੂਰ ਰਹਿ ਲਾ ਉਹ ਝੋਟੀ ਬਹੁਤ ਚੰਗੀ ਹੈ ਤੇ 5 ਦੀ ਗੱਭਣ ਆ ਗਈ ਦੁੱਧ ਕਿੰਨਾ ਹੋਣਾ ਥੱਲੇ ਇਹ ਬਈ ਦੁੱਧੂ ਡਰਾਈ ਕਰਤੀ ਆਪਾਂ ਨੇ ਉੱਥੇ ਚੋਈ ਸੀਗੀ 3 ਕਿਲੋ ਦੁੱਧ ਚੋਇਆ ਸੀਗਾ ਹਾਂ ਬੱਚਾ ਉਹਨਾਂ ਨੇ ਵੀ ਇਹਦਾ ਕਟਾ ਰੱਖ ਲਿਆ ਤੇ ਮੈਂ ਕਟਾ ਸੀਗਾ ਅੱਛਾ ਹਾਂ ਠੀਕ ਹੈ ਆਪਾਂ ਨੇ ਛੱਡਤੀ ਲਿਆ ਕੇ ਨਾ ਖੋਲ ਕੇ ਲਿਆਇਦਰ ਤੇ ਇਹਦਾ ਰੇਟ ਕੀ ਰਹੂਗਾ ਫਿਰ ਇਹਦਾ ਬਈ ਦੇਣ ਲੈਣੀ 87 ਕੁਛ ਮਰਜ਼ੀ ਕਰਾ ਲੋ 85 ਦੀ ਦੇਣੀ ਆਪਾਂ ਨੇ 85000 ਦੀ 5 ਮਹੀਨੇ ਦੀ ਗੱਭਣ 5 ਮਹੀਨੇ ਦੀ ਲਿਆ ਵੀ ਥਾਂ ਲੇਵਾ ਪਾਸੋਂ ਨੂੰ ਕੋਲੇ ਹੋ ਕੇ ਦਿਖਾ ਦਾਂਗੇ ਲੋ ਵੀ ਆ ਚੈੱਕ ਕਰ ਲੋ ਝੋਟੀ ਜਿਹੜੀ ਆਹਾ ਝੋਟੀ ਆ ਗਈ ਨਾ ਇਹ 5 ਮਹੀਨਿਆਂ ਦੀ ਗੱਬਣ 85000 ਰੁਪਇਆ 5 ਮਹੀਨਿਆਂ ਦੀ ਗੱਬਣ ਇਹ ਕੱਦ ਕਾਠ ਜਮਾ ਓਕੇ ਆ ਤੇ ਖੜੀ ਦਾ ਲੇਵਾ ਆਪਾਂ ਚੈੱਕ ਕਰਵਾ ਦਾਂਗੇ ਇਧਰੋਂ ਸਾਈਡ ਤੋਂ ਤੁਸੀਂ ਦੇਖ ਲੋ ਜਿਹੜਾ ਹੈਗਾ ਲੇਵਾ ਇਹਦਾ ਹਨਾ ਇਹ ਪਿੱਛੋਂ ਲੇਵਾ ਨਹੀਂ ਦਿਖਾਉ ਆ ਦੀ ਤੀਨੇ ਇਹ ਲੈ ਆ ਦੇਖੋ ਹੁਣ ਠੀਕ ਹੈ ਲਿਆ ਕਰ ਲੈ ਚਲ ਲੈ ਵੀ 5 ਮਹੀਨਿਆਂ ਦੀ ਗੱਬਣ ਅੱਛਾ ਜਗਦੀਰੇ ਜਿਵੇਂ ਆ ਤੇਰੀਆਂ ਦੋ ਝੋਟੀਆਂ ਹੋ ਗਈਆਂ ਤੇ ਪਿਛਲੀ ਆ ਗਈ ਜਿਹੜੀ ਤੀਜੇ ਨੰਬਰ ਦੇ ਉੱਤੇ ਖੜੀ ਆਹਾ ਹਾਂਜੀ ਭਾਜੀ ਯਾਰ ਕੱਦ ਕਾਠ ਦਾ ਇਹਦਾ ਵੀ ਪੂਰਾ ਡਬਲ ਆ ਹਨਾ ਬਹੁਤ ਵੱਡੀ ਝੋਟੀ ਹੈ ਬਈ ਇਹ ਆ ਦੇਖੀ ਕੱਦ ਕਾਠ ਦੀ ਜੱਜਮੈਂਟ ਲਾ ਲਓ ਹੁਣ ਤੁਸੀਂ ਤੇ ਸੁਆ ਦੱਸ ਇਹਦਾ ਸੁਆ ਭਾਈ ਇਹਦਾ ਅਗਲੇੰ ਤਾਂ ਦੂਜੀ ਗਈ ਆ ਆਪਾਂ ਨੂੰ ਪਰ ਆਪਾਂ ਤੀਜੇ ਮੰਨ ਕੇ ਲੈਂਦੀ ਹੈ ਤੀਜੇ ਮੰਨ ਕੇ ਤੇ ਦੁੱਧ ਕਿੰਨਾ ਹੋਇਆ ਇਹ ਥੱਲੇ ਇਹ ਥੱਲੇ ਭਾਈ ਜੀ ਦੁੱਧ 4 ਕਿਲੋ ਆ ਉੱਥੇ ਆ 8 ਕਿਲੋ ਚੋ ਆ 7.5 ਕਿਲੋ ਉਦੋਂ ਦੋ ਡੰਗ ਚੋ ਹੀ ਆ ਆਪਾਂ ਨੇ ਉੱਥੇ ਝੋਕੇ ਲੈ ਕੇ ਆ ਝੋਕੇ ਲੈਂਦੀ ਹੈ ਕਿੰ ਕੀ ਰੇਟਰ ਹੋ ਫਿਰ ਇਹਦਾ ਇਹਦਾ ਵੀ 87 ਕਰਾ ਲਓ ਕੋਈ ਕਰੇ ਇਹ ਵੀ 85000 ਦੇ ਦੇਣੀ ਆ ਆਪਾਂ ਨੂੰ ਖੋਲ ਵੀ ਮੁੰਡਾ ਕਰਾਂ ਲੈ ਵੀ ਆਹਾ ਵੀ ਤਿੰਨ ਮਹੀਨਿਆਂ ਦੀ ਗੱਭਣ ਆ ਜਿਹੜੀ ਆਹ ਚੰਗੇ ਕੱਦ ਕਾਠ ਵਾਲੀ ਦੇਖ ਲਓ ਤੁਸੀਂ ਖੜੀ ਦਾ ਲੇਵਾ ਇਹਦਾ ਦਿਖਾਦ ਗਿਆ ਆਪਾਂ ਹਨਾ ਆ ਦੇਖੋ ਥਣ ਲੇਵਾ ਆਪੇ ਪੂਸ ਪਾਸੇ ਕਰ ਲਈ ਕਰਮ ਵਾਲੀ ਨੇ ਤੇ ਲੈ ਚੱਲ ਕਰਾਂ ਹਿੱਧਰ ਲੈ ਚੱਲ ਉਧਰ ਲੈ ਚੱਲ ਲੰਮੀ ਲੈ ਵੀ ਆਹਾ ਤਿੰਨ ਮਹੀਨਿਆਂ ਦੀ ਤਿੰਨ ਮਹੀਨਿਆਂ ਦੀ ਗੱਭਣ ਆ ਗਈ ਤਾਂ ਤੇ 4 ਕਿਲੋ ਆ 85000 ਰੁਪਏ ਲੈ ਚੱਲ ਬਾਹਰ ਕੋਈ ਗੱਲ ਨਹੀਂ ਇਹ ਥਾਂ ਭੀੜਾ ਬਾਈ ਕੋਲੇ ਠੀਕ ਐ ਲੈ ਹੁਣ ਦੇਖੋ ਓਏ ਥੱਲੋਂ ਥਣ ਲੈ ਵੀ ਦੀ ਭਈ ਇਹ ਸੋਹਣੀ ਐ ਥਣ ਵੀ ਸੋਹਣਾ ਲੱਗਿਆ ਹਲਿਆ ਕਰਾਂ ਲੈ ਚੱਲ ਕੋਈ ਗੱਲ ਨਹੀਂ ਹੈ ਯਾਰ ਨਾ ਭਾਈ ਦੀਆਂ ਤਾਂ ਕਰਕੇ ਇਹਨਾਂ ਦੇ ਬੱਚੇ ਵਿੱਚ ਇਹ ਨਹੀਂ ਗੇ ਤੇ ਵੀ 85000 ਰੁਪਏ ਦੀ ਚੰਗੇ ਕੱਦ ਕਾਠਲ ਝੋਟੀ ਆ ਠੀਕ ਐ ਆ ਕਰਾਂ ਜਗਦੀਰ ਜਿਹੜੀ ਤੇਰੀ ਚੌਥੇ ਨੰਬਰ ਵਾਲੀ ਆ ਇਹਦੇ ਭਾਲ ਦੀ ਬੱਚਾ ਬੱਚਾ ਇਹਨੂੰ ਕਿੱਥੇ ਸਿਆਵੇ ਹਰਿਆਣੇ ਚ ਇਹਦਾ ਬੱਚਾ ਹੈਂ ਬੱਚੇ ਕਰੇ ਇਹ ਕਿਹੜੇ ਏਰੀਆ ਦੀਆਂ ਮੱਝਾਂ ਬਈ ਸਾਰ ਦੀਆਂ ਖਾਸ ਸਾਰ ਤੇ ਦੋ ਪਿੰਡ ਲਵੇ ਨੇਗੇ ਉੱਥੋਂ ਲੈਤੀਆਂ ਨੇ ਆਪਾਂ ਨੇ ਸਾਰਾ ਰਿਕਾਰਡ ਇਹਨਾਂ ਦਾ ਦੋ ਦਿਨ ਆਪਣੇ ਲੱਗੇ ਨੇ ਠੀਕ ਹੈ ਤੇ ਜਿਹੜੀ ਤੇਰੀ ਮਗਰ ਝੋਟੀ ਆ ਗਈ ਆਹ ਇਹ ਮੱਝ ਦਾ ਸੂਆ ਦਸਵੇਂ ਨੂੰ ਇਹਦਾ ਬਾਈ ਅਗਲਾ ਆਪਾਂ ਦਾ ਤੀਜੇ ਕਹਿ ਕੇ ਦਿੱਤੀ ਐ ਹੈਗੀ ਵੀ ਤੀਜੀ ਐ ਤੇ ਹੂੰ ਅਗਲਾ ਆਪਦੇ حساب ਨਾਲ ਲਾ ਲੈ ਠੀਕ ਐ ਤੀਜੀ ਸੂਰਜ ਨਾਲ ਇਹ ਠੀਕ ਐ ਜਿਹੜਾ ਨਹੀਂ ਕਰਦੇ ਕੋਈ ਵੀ ਫੋਨ ਦੇ ਨਾ 10 ਮਿੰਟ ਅਗਲਾ ਹੀ ਪਾ ਦਿੰਦਾ ਖੋਲ ਕੇ ਇਹ 5 ਮਹੀਨਾ ਦੀ ਗੱਬਣ ਬਾਈ ਜੀ 5 ਮਹੀਨਾ ਦੀ ਹਾਂ ਜੀ ਦੁੱਧ ਹੈ ਨਹੀਂ ਹੁਣ ਇਹਦਾ ਦੁੱਧ ਉਡਰਾਈ ਹੈ ਬਾਈ ਧਾਰਾ ਹਜੇ ਆਉਂਦੀਆਂ ਨਾ ਹੁਣ ਮਾਰਦੇ ਆਂ ਤੀਜੇ ਦਿਨ ਅਸੀਂ ਧਾਰਾ ਟਰਾਈ ਕਰੀ ਜੰਨਿਆਂ ਨੂੰ ਲੈ ਆ ਦੇਖੋ ਇਹਦਾ ਵੀ ਬੱਚਾ ਰੱਖਿਆ ਕੱਟੀ 7 ਕਿਲੋ ਦੁੱਧ ਸੀ ਉੱਥੇ ਹਾਂ 7 ਕਿਲੋ ਹਾਂ ਇਹਨੇ ਉਹ ਜਿਵੇਂ ਆਪਣੇ ਇੱਕ ਡੰਗ ਲਾ ਗਿਆ ਦੁੱਧ ਤੇ ਇਹ ਟੀਕੇ ਨਾਲ ਵੀ ਲੱਗੀ ਬਾਈ ਜਿਹੜੀ ਸਚਾਈ ਹੈ ਹਾਂ ਠੀਕ ਹੈ ਕੱਤਾ ਮਾਰਦੀ ਆਪਾਂ ਫੇਰ ਛੜਤਾ ਖੜਾ ਇੱਕ ਦਾ ਪੱਟੀ ਕਨ ਲਾਉਂਦੇ ਇੱਕ ਡੰਗ ਲਾ ਕੇ ਦੇਖੋ ਵੀ ਚੱਲੋ ਦੁੱਧ ਜ਼ਿਆਦਾ ਕਰਕੇ ਫਿਰ ਦੁੱਧ ਮਚਾਉਣਾ ਔਖਾ ਜੂ ਫਿਰ ਹੁਣ ਇਹਦਾ 2- ਤਾਜੀ ਦਾ ਭਈ ਇਹਦਾ ਵੀ ਉਹਨਾਂ ਨੇ ਕਿਹਾਗਾ 17 18 ਲੀਟਰ ਸੀ ਚੋਇਆ 17 18 ਹਾਂ ਠੀਕ ਆ ਲੈ ਵੀ ਆ ਦੇਖ ਲੋ ਇਹ ਤਿਆਰ ਮੱਝ ਆਪਣੇ ਸੂਣ ਵੇਲੇ ਦੇਖੀ ਹੋਈ ਆ ਬਈ ਠੀਕ ਐ ਆ ਦੇਖਿਓ ਮਿੱਤਰੋ ਇਹ ਜਿਹੜੀ ਹੈਗੀ ਤੋਕੜ ਗੱਪਣ 5 ਮਹੀਨੇ ਦੀ ਹਾਂ ਬਈ 5 ਇਹਦਾ ਰੇਟ ਕਿੰਨਾ ਹੈਗਾ ਇਹਦਾ ਰੇਟ ਬਈ 85 ਕਰੋ ਕੁਛ ਕਰੋ ਇਹ 81000 ਦੀ ਦੇਣੀ ਆ ਆਪਣੇ ਠੀਕ ਐ 81 ਦੀ ਲੈ ਵੀ ਮਿੱਤਰੋ ਆਹਾ ਲੈ ਚੱਲ ਲੰਮੀ ਕੋਈ ਗੱਲ ਨਹੀਂ ਸਿੰਘਾਂ ਤੋਂ ਫੜ ਕੇ ਤੂੰ ਰੱਸੇ ਤੋਂ ਫੜਨਾ ਰੱਸੇ ਤੋਂ ਫੜ ਤੂੰ ਸਿੰਘਾਂ ਤੋਂ ਫੜੀ ਜਾਂਦਾ ਇਹ ਆਹ 5 ਮਹੀਨਿਆਂ ਦੀ ਗੱਬਣ 81000 ਰੁਪਏ ਰੇਟ ਲਿਆ ਕਰਾ ਮੋੜ ਲੈ ਹੁਣ ਕਿਵੇਂ ਤੁਰੀ ਜਾਂਦੀ ਏ ਤੂੰ ਤਾਂ ਸਿੰਘ ਵੜ ਲੰਗਾ ਇਹ ਲੈ ਵੀ ਆ ਦੇਖ ਲੋ ਲੈ ਚੱਲ ਕਰਾਂ ਲੈ ਚੱਲ ਸਿੰਘ ਸੁੰਗ ਕੁੰਡਾ ਬਾਕੀ ਝੋਲੀ ਜਿਹੜੀ ਹੈ ਕੇ ਆਪਾਂ ਨੇੜੇ ਹੁਣ ਦਿਖਾ ਦਨੇ ਆ ਠੀਕ ਐ ਆ ਝੋਲੀ ਐ ਜੀ ਇਹਦਾ ਰੇਟ ਆ ਗਿਆ 5 ਮਹੀਨਿਆਂ ਦੀ ਗੱਬਣ ਦਾ 81000 ਰੁਪਏ ਓਕੇ ਆ ਅੱਛਾ ਜਿਵੇਂ ਹੁਣ ਮੰਨ ਕੇ ਚੱਲ ਗਏ ਜਿਹੜੀਆਂ ਆਪਣੇ ਕੋਲੇ ਚਾਰੇ ਆਈਆਂ ਇਹ। ਇਹ ਬੰਦਾ ਇੱਥੇ ਆਉਂਦਾ ਡਾਕਟਰ ਲੈ ਕੇ ਆਵੇ। ਹਾਂ ਬਈ ਤੇ ਆਪ ਦਾ ਡਾਕਟਰ ਲੈ ਕੇ ਚੈੱਕ ਕਰਾ ਕੇ ਬਈ ਫੇਰ ਮੱਝ ਦੇਵਾਂਗੇ, ਥਾਣਾ ਇੱਥੇ ਪਾਸ ਕਰਾਵਾਂਗੇ ਆਪਾਂ। ਠੀਕ ਹੈ। ਤੇ ਜੇ ਕੋਈ ਭਾਈ ਆਨਲਾਈਨ ਕਹਿੰਦਾ ਆਪਾਂ ਆਨਲਾਈਨ ਪਸ਼ੂ ਦਿੰਦੇ ਨਹੀਂ ਬਈ। ਠੀਕ ਹੈ। ਕਿਉਂ ਨਹੀਂ ਦਿੰਦੇ ਹੈਗੇ? ਇਹ ਪਸ਼ੂ ਕਰਮ ਵਾਲੇ ਜਿੱਥੇ ਚੰਗੇ ਦਾਮ ਮੇ ਜਾਣ ਜਿਹੜਾ ਕੇਅਰ ਕਰੂਗਾ ਉਹ ਤਾਂ ਆ ਜਾਊਗਾ। ਜਦੋਂ ਲੱਖ-ਸਵਾ ਲੱਖ ਲਾਉਣਾ ਕਿਸੇ ਨੇ। ਚਾਹਣਾ ਤੇ ਨਹੀਂ ਬਈ ਆਨਲਾਈਨ ਸਵਾਲ ਲੈਂਦਾ ਅਗਲਾ। ਪਾ ਕੇ ਸਾਈ ਮੱਝ ਦੀ 3000 ਰੁਪਏ ਅਗਲਾ ਮੁੜ ਕੇ ਫੋਨ ਲੰਦਾ। ਆਪਾਂ ਕਿਸੇ ਦੀ ਰੱਖਣੀ ਨਹੀਂ ਇਹ ਪਤਾ ਹੈ ਤੇ ਤਾਂ ਕਰਕੇ ਫਿਰ ਵਾਪਸ ਕਰਦੀ ਮੈਂ ਇਹ ਮੱਝ ਦੀ ਇਹੀ ਕਿਤਾਬਾਈ ਵੇਖੀ ਸੀ ਮੱਝ ਇਹ ਪਿਛਲੀ ਵੀਡੀਓ ਵਾਲੀ ਆ ਤਿੰਨੇ ਹਜ਼ਾਰ ਬੰਦੇ ਨੇ ਸਾਈ ਪਾਤਾ ਮੁੜ ਕੇ ਦੋ ਦਿਨ ਫੋਨ ਨਹੀਂ ਚੱਕਿਆ ਦੋ ਦਿਨਾਂ ਬਾਅਦ ਜਦੋਂ ਫੋਨ ਨਾਲ ਚੱਕਿਆ ਮੈਸੇਜ ਕਰ ਕਰਕੇ ਉਹਨੂੰ ਇਹੀ ਕਿਹਾ ਹੋਰ ਫੋਨ ਤੇ ਲੱਗ ਵੀ ਭਰਾਵਾ ਆਪਦੀ ਤੂੰ ਪੈਸੇ ਵਾਪਸ ਕਰਾ ਲੈ ਠੀਕ ਹੈ ਸਾਨੂੰ ਕੋਈ ਨਹੀਂ ਚੱਕਰਦਾ ਮੱਝ ਦਾ ਤੇ ਗੱਲ ਕਰ ਵੀ ਉਹਦੀ ਪਹਿਲਾ ਬੰਦਾ ਜੇ ਉਰੇ ਆਊਗਾ ਤਸੱਲੀ ਕਰੂਗਾ ਉਹ ਤੇ ਸਾਰਾ ਨਵਧੀਆ ਸਹੀ ਗੱਲ ਹੈ ਨੰਬਰ ਕਿਹੜਾ ਚੱਲਦਾ ਨੰਬਰ 9501722 4638 ਠੀਕ ਹੈ ਲੋ ਵੀ ਇਹ ਸੀ ਬਾਈ ਜਗਦੀਰ ਠੀਕ ਹੈ ਤੇ ਇੱਥੇ ਆਇਓ ਬਾਈ ਕੋਲ ਜਿਹੜੀਆਂ ਗੱਬਣਾ ਆਈਆਂ ਤੋਕਣਾ ਗੱਬਣਾ ਮੱਝਾਂ ਪਾਸ ਕਰਕੇ ਲੈ ਜਾਓ ਧੰਨਵਾਦ ਸਾਰੇ